ਉਹਨਾਂ ਨੇ ਜਦੋਂ ਪੁੱਛਿਆ, ਅਸੀਂ ਆਖਿਆ ਵੀ ਅਸੀਂ ਫੂਲਕੇ ਹਾਂ ਜੀ। ਕਹਿੰਦੇ ਫੂਲਕਿਆਂ ਦਾ ਰਾਜ ਭਾਗ ਦਿੱਤਾ ਸੀ? ਅਸੀਂ ਆਖਿਆ ਹਾਂ ਜੀ, ਉਹਨਾਂ ਨੇ ਦਿੱਤਾ ਸੀ ਰਾਜ ਭਾਗ ਸਾਨੂੰ, ਤਾਂ ਸੇਵਾ ਕਰਨੀ ਹੈ। ਫਿਰ ਅਸੀਂ ਜੀ ਮੈਂ ਕਿਹਾ ਵੀ ਅਸੀਂ ਘੜੇ ਰੱਖਣੇ ਆ ਜੀ। ਉਹ ਕਹਿੰਦੇ ਇੱਥੇ ਸਾਨੂੰ ਆਹੀ ਜਗ੍ਹਾ ਜਿੱਥੇ ਬੈਠੇ ਆ, ਇਹ ਸਾਨੂੰ ਘੜੇ ਰੱਖਣ ਦੀ ਉਹਨਾਂ ਨੇ ਇਜਾਜ਼ਤ ਦੇ ਦਿੱਤੀ। ਅਸੀਂ 7 ਘੜੇ ਰੱਖੇ ਜੀ। 7 ਘੜਿਆਂ ਦਾ ਪਾਣੀ ਹਰ ਰੋਜ਼ ਅਸੀਂ ਤਾਜ਼ਾ ਪਾਣੀ ਭਰਦੇ ਸੀ ਉਹਦੇ 'ਚ, ਸਵੇਰੇ ਵਰਤਾਉਂਦੇ, ਸਵੇਰ ਤੋਂ ਸ਼ਾਮ ਤੱਕ ਵਰਤਾਉਂਦੇ। ਬੜੀ ਜਨਤਾ ਖੁਸ਼ ਹੁੰਦੀ। ਬੜੇ ਲੋਕਾਂ ਦੇ ਜਿਹੜੇ ਆ ਨਾਲ ਹਸਪਤਾਲ ਨੇੜੇ ਆ ਕੇ, ਉਹ ਜਦੋਂ ਮਰੀਜ਼ ਆਉਂਦਾ, ਉਹ ਵੀ ਇੱਥੋਂ ਜਲ ਲੈ ਕੇ ਜਾਂਦੇ। ਉਹ ਕਹਿੰਦੇ ਸਾਡਾ ਮਰੀਜ਼ ਠੀਕ ਹੋਇਆ। ਲੋਕਾਂ ਨੂੰ ਇੰਨੀ ਇਸ ਜਗ੍ਹਾ 'ਤੇ ਸ਼ਰਧਾ ਭਾਵਨਾ ਸੀਗੀ। ਸਾਨੂੰ ਤਾਂ ਬਹੁਤ ਜ਼ਿਆਦਾ ਸ਼ਰਧਾ ਭਾਵਨਾ ਜੀ। ਮੇਰੇ ਨਾਲ ਜੋ ਹੋਰ ਵੀ ਡਾਕਟਰ ਸਾਹਿਬ ਰਹੇ ਹੈ, ਹੋਰ ਬੀਬੀਆਂ ਇੱਥੇ ਸੇਵਾ ਕਰਦੀਆਂ ਜੀ, ਸਾਰੇ ਅਸੀਂ ਰਲ ਮਿਲ ਕੇ ਸੇਵਾ ਕਰਦੇ ਹਾਂ ਜੀ। ਜੋ ਵੀ ਇੱਥੇ ਕੋਈ ਰਾਸ਼ਨ ਵਗੈਰਾ ਆਉਂਦਾ, ਸਾਰਾ ਕੁਛ ਆਉਂਦਾ, ਉਹ ਅਸੀਂ ਨਾਲ ਦੀ ਨਾਲ ਸੰਗਤਾਂ ਨੂੰ ਵਰਤਾਈ ਜਾਂਦੇ ਹਾਂ। ਕੋਈ ਲੱਸੀ ਆਵੇ, ਕੋਈ ਦੁੱਧ ਆਵੇ, ਕੋਈ ਸਕੈਚ ਆਵੇ, ਕੋਈ ਕੁਛ ਵੀ ਹੋਵੇ, ਉਹ ਅਸੀਂ ਵਰਤਾਉਂਦੇ ਹਾਂ। ਸੰਗਤਾਂ ਬਹੁਤ ਖੁਸ਼ ਹੁੰਦੀਆਂ, ਬੜੀਆਂ ਇੱਥੋਂ ਅਸੀਸਾਂ ਮਿਲਦੀਆਂ।